ਦੇ ਵਿੱਚ ਆਏ ਹੋ, ਜਿੱਥੇ ਬੀਤੇ ਦਿਨ ਅੱਗ ਲੱਗੀ ਸੀਗੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵੀ ਮੋਹਨ, ਹਲਕਾ ਇੰਚਾਰਜ ਭੋਆ। ਇਹ ਕਥਲੌਰ ਸੈਂਚੁਰੀ ਭੋਆ ਹਲਕੇ ਦੇ ਵਿੱਚ ਸਥਾਪਿਤ ਹੈ, ਕਥਲੌਰ ਦੇ ਵਿੱਚ। ਵਾਈਲਡ ਲਾਈਫ ਦੀ ਇਹ ਇੱਕ ਪੰਜਾਬ ਦਾ ਬਹੁਤ ਵਧੀਆ ਇੱਕ ਅਜੂਬਾ ਸੀ। ਇੱਥੇ ਇਲੈਕਟ੍ਰਿਕ ਕਾਰਾਂ ਤੇ ਯਾਤਰੀਆਂ ਦੇ ਵੇਖਣ ਵਾਸਤੇ ਇਹ ਬਣਾਇਆ ਗਿਆ ਸੀ ਤੇ ਹੈ ਵੀ ਬਹੁਤ ਰਮਣੀਕ ਸੀ। ਲੇਕਿਨ ਕੱਲ੍ਹ ਕਿਸੇ ਕਾਰਨਾਂ ਨਾਲ ਇੱਥੇ ਜਿਹੜੀ ਹੈ ਉਹ ਅੱਗ ਲੱਗ ਗਈ। ਅੱਗ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਹੈ। ਲਗਭਗ 1300 ਏਕੜ ਦੇ ਕਰੀਬ 'ਚ ਸੈਂਚੁਰੀ ਫੈਲੀ ਹੈ, ਜਿਹ 'ਚ ਜੰਗਲੀ ਜੀਵ ਜੰਤੂ, ਹਿਰਨ, ਮੋਰ ਤੇ ਹੋਰ ਵੀ ਕਈ ਜਾਨਵਰ ਰਹਿੰਦੇ ਨੇ। ਇਹਦੇ 'ਚ ਅੱਗ ਇੰਨੀ ਭਿਆਨਕ ਸੀ ਕਿ ਇਲਾਕੇ ਦੇ ਆਸ-ਪਾਸ ਦੇ ਜਿਹੜੇ ਜਿੰਨੇ ਵੀ ਨੌਜਵਾਨ ਨੇ, ਇਲਾਕੇ ਦੇ ਪਤਵੰਤੇ ਸੱਜਣ ਨੇ, ਉਹਨਾਂ ਨੇ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ। ਜੋ ਸਰਕਾਰ ਪ੍ਰਸ਼ਾਸਨ ਦਾ ਰੋਲ ਸੀ, ਫਾਇਰ ਬ੍ਰਿਗੇਡਸ ਦੀਆਂ ਡਿਮਾਂਡ ਸੀ। ਇੱਕ ਫਾਇਰ ਬ੍ਰਿਗੇਡਸ ਜਿਹੜੀ ਉਹ ਕਰੀਬ 2-2:30 ਵਜੇ ਦੇ ਕਰੀਬ ਆਈ, ਜਦ ਕਿ ਜਿਹੜੀ ਅੱਗ ਸੀ ਉਹ 12 ਵਜੇ ਦੇ ਕਰੀਬ ਜਿਹੜੀ ਹੈ ਉਹ ਲੱਗ ਚੁੱਕੀ ਸੀ। ਬਾਰ-ਬਾਰ ਕਾਲ ਕਰਨ ਤੇ ਅਧਿਕਾਰੀਆਂ ਦੇ ਤੇ ਇੱਥੋਂ ਦੇ ਫੋਰੈਸਟ ਦੇ ਅਧਿਕਾਰੀਆਂ ਦੇ ਉੱਤੇ, ਕਿਉਂਕਿ ਪ੍ਰਸ਼ਾਸਨ ਦਾ ਆਪਸੀ ਕੋਈ ਤਾਲਮੇਲ ਨਹੀਂ ਹੈ। ਤਾਲਮੇਲ ਨਾ ਹੋਣ ਕਾਰਨ ਇਹ ਜਿਹੜੀ ਅੱਗ ਹੈ ਉਹ ਜ਼ਿਆਦਾ ਫੜ ਗਈ, ਕਿਉਂਕਿ ਅੱਗ ਜਦੋਂ ਲੱਗ ਜਾਂਦੀ ਹੈ, ਉਹਨੂੰ ਕੰਟਰੋਲ ਕਰਨਾ ਬੜਾ ਮੁਸ਼ਕਿਲ ਹੁੰਦਾ ਹੈ। ਐਡੀ ਵੱਡੀ ਵਾਈਲਡ ਲਾਈਫ ਦੀ ਸੈਂਚੁਰੀ ਹੋਵੇ, ਇਹਦੇ 'ਚ ਮੈਂ ਸਰਕਾਰ ਦੀ ਨਲਾਇਕੀ ਸਮਝਾਂਗਾ ਕਿ ਉਹਨਾਂ ਨੇ ਸੁਰੱਖਿਆ ਦੇ ਕੋਈ ਪ੍ਰਬੰਧ ਨਹੀਂ ਕੀਤੇ, ਜਦ ਕਿ ਇੱਥੋਂ ਦੇ ਵਿਧਾਇਕ ਜਿਹੜੇ ਮੰਤਰੀ ਵੀ ਨੇ ਇੱਥੋਂ, ਮੰਤਰੀ ਜੀ ਨੇ, ਉਹ ਜੰਗਲਾਤ ਦੇ ਵੀ ਮੇਰੇ ਖਿਆਲ ਉਹਨਾਂ ਕੋਲੇ ਵੀ ਬਾਗ ਹੈ। ਉਹਨਾਂ ਨੇ ਮੈਨੂੰ ਲੱਗਦਾ ਅਜੇ ਤੱਕ ਇੱਥੋਂ ਦਾ ਦੌਰਾ ਵੀ ਨਹੀਂ ਕੀਤਾ ਕਿ ਉਹਨਾਂ ਦੇ ਹਲਕੇ ਦੇ ਵਿੱਚ ਐਡੀ ਵੱਡੀ ਦੁਰਘਟਨਾ ਹੋ ਜਾਵੇ, ਜਿਹਦੇ 'ਚ ਹਜ਼ਾਰਾਂ ਹੀ ਜਿਹੜੇ ਪੰਛੀ ਜੀਵ ਜੰਤੂ ਜਿਹੜੇ ਨੇ, ਕੁਛ ਜ਼ਖਮੀ ਹੋ ਗਏ, ਕੁਛ ਮਾਰੇ ਗਏ। ਜਿਵੇਂ ਪਹਿਲੇ ਮੈਂ ਦਿਖਾਇਆ, ਕਈ ਪੰਛੀਆਂ ਦੇ ਅਵਸ਼ੇਸ਼ ਪਏ ਨੇ। ਬੜੀ ਦੁਖਦਾਈ ਘਟਨਾ ਹੈ ਸਰਕਾਰ ਦੀ, ਇਹਦੇ 'ਚ ਮੈਂ ਨਲਾਇਕੀ ਕਵਾਂਗਾ। ਇਲਾਕੇ ਦੇ ਮੰਤਰੀ ਸਾਹਿਬ ਨੂੰ ਇਹ ਕਵਾਂਗਾ ਵੀ ਤੁਹਾਡੀ ਨੱਕ ਦੇ ਥੱਲੇ ਐਡੀ ਵੱਡੀ ਵਾਈਲਡ ਲਾਈਫ ਦੀ ਇੱਕ ਸੈਂਚੁਰੀ ਬਣਾਈ, ਰਮਣੀਕ ਜਗ੍ਹਾ ਬਣਾਈ ਗਈ ਹੈ, ਜਿੱਥੋਂ ਸਾਰੇ ਪੰਜਾਬ ਤੋਂ ਕੀ ਨਾਲ ਦੀਆਂ ਸਟੇਟਾਂ ਤੋਂ ਵੀ ਲੋਕ ਆਉਂਦੇ ਨੇ, ਬੱਚੇ ਦੇਖਣ ਆਉਂਦੇ ਨੇ। ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ, ਉਹਦੇ ਲਈ ਸਿੱਧੇ ਤੌਰ ਦੇ ਉੱਤੇ ਮੈਂ ਜਿਹੜਾ ਹੈ ਉਹ ਇੱਥੋਂ ਦੇ ਮੰਤਰੀ ਸਾਹਿਬ ਨੂੰ ਜ਼ਿੰਮੇਵਾਰ ਠਹਿਰਾਉਂਦਾ ਹੈ ਕਿ ਉਹਨਾਂ ਨੇ ਇੱਥੇ ਪ੍ਰਬੰਧ ਕਿਉਂ ਨਹੀਂ ਕੀਤੇ।
ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ ਸਪੈਸ਼ਲ ਪ੍ਰਬੰਧ ਹੋਣਾ ਚਾਹੀਦਾ। ਇਹ ਤੇ ਅੱਗ ਉਦੋਂ ਲੱਗੀ ਜਦੋਂ ਅੰਦਰ ਕੋਈ ਨਹੀਂ ਸੀ। ਜੇ ਬਾਹਰੋਂ ਯਾਤਰੂ ਆਏ ਹੋਣ ਤੇ ਜੰਗਲ ਦੇ ਵਿੱਚ ਅੱਗ ਲੱਗ ਜਾਏ, ਫਿਰ ਉਹਨਾਂ ਨੂੰ ਕੌਣ ਬਚਾਏਗਾ? ਪੰਜਾਬ ਸਰਕਾਰ ਤੇ ਕਿ ਜੇ ਇਹਨੂੰ ਬਣਾਇਆ ਹੈ ਤੇ ਇਹਦੇ ਪ੍ਰੋਟੈਕਸ਼ਨ ਦੇ ਜਿਹੜੇ ਆ ਉਹ ਕਿਉਂ ਨਹੀਂ ਬਣਾਏ ਗਏ, ਇਹਦੇ ਸਾਧਨ ਕਿਉਂ ਨਹੀਂ ਬਣਾਏ ਗਏ? ਇਸ ਕਰਕੇ ਮੈਂ ਕਹਾਂਗਾ ਵੀ ਇਹ ਸਰਕਾਰ ਇਹਨੂੰ ਜਿਸ ਤਰ੍ਹਾਂ ਦੂਸਰੇ ਮਸਲਿਆਂ 'ਚ ਨਸ਼ੇ ਨੂੰ ਕੰਟਰੋਲ ਕਰਨ ਦੇ ਵਿੱਚ ਪੂਰੀ ਤਰ੍ਹਾਂ ਫੇਲ ਹੈ, ਇਸ ਤਰ੍ਹਾਂ ਇਹ ਕੁਦਰਤੀ ਸੋਮਿਆਂ ਨੂੰ ਬਚਾਉਣ ਦੇ ਵਿੱਚ ਵੀ ਜਿਹੜੀ ਹੈ ਉਹ ਲਗਭਗ ਫੇਲ ਸਾਬਤ ਹੋਈ ਹੈ। ਤੇ ਮੈਂ ਗਵਰਨਰ ਸਾਹਿਬ ਨੂੰ ਇਹ ਦਖਲ ਕਰਾਂਗਾ, ਬੇਨਤੀ ਕਰਾਂਗਾ ਕਿ ਉਹ ਸਿੱਧਾ ਦਖਲ ਦੇਣ ਇਹਦੇ ਵਿੱਚ, ਦਖਲ ਦੇ ਕੇ ਕੋਈ ਵਾਈਲਡ ਲਾਈਫ ਦੇ ਵਿੱਚ ਕੋਈ ਨਵਾਂ ਐਕਟ ਬਣਾ ਕੇ ਇਹਨਾਂ ਜਾਨਵਰਾਂ ਦੀਆਂ ਜਿਊਣ ਵਾਸਤੇ ਤੇ ਜਾਨਵਰਾਂ ਦੇ ਖਾਣ ਪੀਣ ਵਾਸਤੇ, ਰਹਿਣ ਤੇ ਸੁਰੱਖਿਆ ਵਾਸਤੇ, ਇਹ ਸੁਰੱਖਿਆ ਵਾਸਤੇ ਕੋਈ ਵਿਸ਼ੇਸ਼ ਪ੍ਰਬੰਧ ਕਰਨ ਜਾਂ ਇਹਨਾਂ ਨੂੰ ਕੋਈ ਵਿਸ਼ੇਸ਼ ਪੈਕੇਜ ਦੇਣ, ਜਾਂ ਇਸ ਸੈਂਚੁਰੀ ਦੇ ਵਿੱਚ ਜਿੰਨੀ ਵੱਡਾ ਇਹ ਜੰਗਲ ਹੈ, ਇੱਥੇ ਅਧਿਕਾਰੀਆਂ ਦੀ ਜਿਹੜੀ ਜ਼ਿਆਦਾ ਸਟਾਫ ਦੀ, ਜਾਂ ਤਾਂ ਇੱਥੇ ਮੰਨ ਲਓ ਗਾਰਡ ਹੁੰਦੇ ਨੇ ਤੇ ਜਾਂ ਸਟਾਫ ਦੀ ਕਮੀ ਹੈ। ਇਸ ਅੱਗ ਦੇ ਲੱਗਣ ਦਾ ਮੁੱਖ ਕਾਰਨ, ਜਦੋਂ ਅੱਗ ਲੱਗਦੀ ਹੈ, ਉਹ ਚੁਫੇਰਿਓਂ ਲੱਗਦੀ ਹੈ, ਇੱਕ ਬੰਦਾ ਇੱਕ ਬੰਨੇ ਵੇਖ ਸਕਦਾ। ਬਾਹਰੋਂ ਕਿਸੇ ਨੇ ਅੱਗ ਲਾਈ ਹੈ, ਜਿਸ ਵੀ ਬੰਦੇ ਨੇ ਅੱਗ ਦੀ ਸ਼ਰਾਰਤ ਕੀਤੀ ਹੈ, ਉਹ ਉਹਨੂੰ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਸਖਤ ਤੋਂ ਸਖਤ ਕਾਰਵਾਈ, ਇਹਦੇ ਨਾਲ ਜਿਹੜਾ ਵੀ ਬੰਦਾ ਜ਼ਿੰਮੇਵਾਰ ਹੈ, ਉਹਨੂੰ ਇਹਦੇ ਕਾਨੂੰਨ ਦੇ ਵਿੱਚ ਲਿਆ ਕੇ ਸਜ਼ਾ ਦਿੱਤੀ ਜਾਵੇ। ਤੇ ਜਿਹੜੇ ਬੇਜ਼ੁਬਾਨ ਜਾਨਵਰ ਕਈ ਮਾਰੇ ਗਏ ਨੇ, ਜਿਹੜਾ ਇੰਨਾ ਕੁਦਰਤੀ ਨੁਕਸਾਨ ਹੋਇਆ ਹੈ, ਇੰਨਾ ਜੰਗਲਾਤ ਦਾ ਨੁਕਸਾਨ ਹੋਇਆ ਹੈ, ਇਹਦੀ ਜਿਹੜੀ ਆ ਉਹ ਹਰਜਾਨਾ ਕੌਣ ਭਰੇਗਾ? ਇਸ ਲਈ ਮੈਂ ਇਹ ਸਿੱਧਾ ਸਿੱਧਾ ਇੱਥੋਂ ਕਹਿਣਾ ਵੀ ਪੰਜਾਬ ਸਰਕਾਰ ਦੀ ਇਹ ਨਲਾਇਕੀ ਦੇ ਕਾਰਨ, ਇਹ ਮਾਨ ਸਰਕਾਰ ਦੀ ਨਲਾਇਕੀ ਦੇ ਕਾਰਨ ਇਹ ਕੁਛ ਹੋਇਆ ਹੈ। ਤੇ ਅਗਾਂਹ ਤੋਂ ਵੀ ਉਹ ਅਗਾਹ ਹੋ ਕੇ ਇਸ ਸੈਂਚੁਰੀ ਦਾ ਜਿਹੜਾ ਹੈ ਉਹ ਧਿਆਨ ਰੱਖਣ, ਤੇ ਜੋ ਕਿ ਇੱਕ ਰਮਣੀਕ ਜਗ੍ਹਾ ਹੈ, ਇਹ ਭੋਏ ਹਲਕੇ ਦੇ ਵਿੱਚ ਇੱਕ ਰਮਣੀਕ ਜਗ੍ਹਾ ਹੈ, ਕਥਰੌਲ ਦਰਿਆ ਦੇ ਲਾਗੇ, ਇਹਨੂੰ ਜਿਹੜਾ ਬਚਾਉਣ, ਕੁਦਰਤੀ ਸੋਮਿਆਂ ਨੂੰ ਬਚਾਉਣ ਦਾ ਵਰਲਡ ਲੈਵਲ ਦੇ ਇੱਕ ਚੱਲਿਆ ਹੈ, ਜਦ ਕਿ ਪੰਜਾਬ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।